ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਲਾਈਵ ਪ੍ਰੋਗਰਾਮ ਦਾ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਕਿਉਂ ਵੱਧ ਰਹੀ ਹੈ ਦਿਨੋ ਦਿਨ ਚੋਰੀ ਤੇ ਲੁੱਟ ਦੀ ਵਾਰਦਾਤ। ਇਸ ਵਿਸ਼ੇ ਦੇ ਉੱਤੇ ਗੱਲਬਾਤ ਵੀ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਨੰਬਰ ਤੁਸੀਂ ਸਕਰੀਨ ਦੇ ਉੱਤੇ ਫਲੈਸ਼ ਹੁੰਦਾ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਜਿਹੜਾ ਲਾਈਵ ਪ੍ਰੋਗਰਾਮ ਹੈ ਇਸ ਨੂੰ ਸ਼ੇਅਰ ਵੀ ਕਰਿਆ ਕਰੋ। ਤਾਂ ਜੇਕਰ ਇੱਥੇ ਗੱਲ ਕਰੀਏ ਕਿ ਦਿਨੋ ਦਿਨ ਕਿਉਂ ਵੱਧਦੀ ਜਾ ਰਹੀ ਹੈ ਲੁੱਟ ਖੋਹ ਦੀ ਵਾਰਦਾਤਾਂ, ਤਾਂ ਹਮੇਸ਼ਾ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਫਿਰ ਖਬਰਾਂ ਦੇ ਜ਼ਰੀਏ ਆਪਣੇ ਤੱਕ ਜਿਹੜੀ ਇਹ ਇਨਫੋਰਮੇਸ਼ਨਸ ਨੇ ਉਹ ਪਹੁੰਚਦੀਆਂ ਨੇ। ਤਾਂ ਇੱਥੇ ਦੱਸ ਦਈਏ ਕਿ ਲੁੱਟ ਖੋਹ ਦੀਆਂ ਜਿਹੜੀ ਇਹ ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ, ਇਹਨਾਂ ਦੇ ਵਿੱਚ ਕੋਈ ਠੱਲ ਨਹੀਂ ਪੈ ਰਹੀ ਹੈ। ਤੇ ਜੇਕਰ ਗੱਲ ਕਰੀਏ ਕਿ ਲੁੱਟ ਖੋਹ ਦੀ ਵਾਰਦਾਤਾਂ ਦੇ ਆਖਿਰ ਕਾਰਨ ਕੀ ਨੇ, ਤਾਂ ਇਸ ਦੇ ਕਾਰਨ ਵੀ ਆਪਾਂ ਬਹੁਤ ਤਰੀਕੇ ਦੇ ਦੇਖ ਪਾ ਰਹੇ ਹਾਂ। ਇੱਥੇ ਸਭ ਤੋਂ ਪਹਿਲਾਂ ਜਿਹੜਾ ਕਾਰਨ ਨਿਕਲਦਾ ਹੈ ਉਹ ਬੇਰੁਜ਼ਗਾਰੀ ਦਾ ਹੈ, ਕਿਉਂਕਿ ਕਈ ਵਾਰ ਜਦੋਂ ਇੱਥੇ ਲੁੱਟ ਖੋਹ ਕਰਨ ਵਾਲੇ ਕਿਸੇ ਮੁਲਜ਼ਮ ਨੂੰ ਫੜਿਆ ਜਾਂਦਾ ਹੈ ਤਾਂ ਪੁਲਿਸ ਵਾਲਿਆਂ ਦੇ ਸਾਹਮਣੇ ਉਹਦਾ ਕਹਿਣਾ ਹੁੰਦਾ ਹੈ ਕਿ ਬੇਰੁਜ਼ਗਾਰੀ ਦੇ ਚੱਲਦੇ, ਕੋਈ ਕੰਮ ਧੰਦਾ ਨਾ ਹੋਣ ਦੇ ਚੱਲਦੇ ਸਾਨੂੰ ਇਹ ਕਦਮ ਇੱਥੇ ਚੁੱਕਣਾ ਪਿਆ। ਦੂਸਰਾ ਆਪਾਂ ਕਹਿ ਸਕਦੇ ਹਾਂ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਕਈ ਵਾਰ ਕਿਸੇ ਨੂੰ ਪਰੇਸ਼ਾਨ ਕਰਨ ਦੇ ਲਈ ਅਜਿਹੀਆਂ ਜਿਹੜੀ ਚੀਜ਼ਾਂ ਨੇ ਉਹ ਕੀਤੀਆਂ ਜਾਂਦੀਆਂ ਨੇ। ਤੇ ਤੀਸਰਾ ਸਭ ਤੋਂ ਮੇਨ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਨਸ਼ਾ, ਨਸ਼ੇ ਦਾ ਜਿਹੜਾ ਇਹ ਕਾਰਨ ਹੈ ਸਭ ਤੋਂ ਮੁੱਖ ਕਾਰਨ ਹੈ, ਕਿਉਂਕਿ ਨਸ਼ੇ ਦੀ ਪੂਰਤੀ ਦੇ ਚੱਲਦੇ ਇੱਥੇ ਜਿਹੜੇ ਲੋਕ ਨੇ ਉਹ ਲੁੱਟ ਖੋਹ ਦੀਆਂ ਜਿਹੜੀ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੰਦੇ ਨੇ ਤੇ ਅਜਿਹੇ ਜਿਹੜੇ ਕੰਮਾਂ ਦੇ ਵਿੱਚ ਪੈ ਜਾਂਦੇ ਨੇ। ਤੇ ਸਭ ਤੋਂ ਤੇ ਆਖਰੀ ਮੇਨ ਆਪਾਂ ਕਹਿ ਸਕਦੇ ਹਾਂ ਕਿ ਮਜਬੂਰੀ, ਇੱਥੇ ਇੱਕ ਮਜਬੂਰੀ ਵੀ ਕਾਰਨ ਦੱਸਿਆ ਜਾ ਸਕਦਾ ਹੈ, ਕਿਉਂਕਿ ਮਜਬੂਰੀ ਕਿਤੇ ਨਾ ਕਿਤੇ ਬਹੁਤ ਹੱਦ ਤੱਕ ਜਿਹੜਾ ਇਹ ਅਜਿਹੀਆਂ ਚੀਜ਼ਾਂ ਦੇ ਵਿੱਚ ਇੱਕ ਵਿਅਕਤੀ ਨੂੰ ਇੱਥੇ ਪਾ ਦਿੰਦੀਆਂ ਨੇ। ਤਾਂ ਜੇਕਰ ਗੱਲ ਕਰੀਏ ਕਿ ਕਿਉਂ ਵੱਧਦੀ ਜਾ ਰਹੀ ਹੈ ਦਿਨੋ ਦਿਨ ਲੁੱਟ ਖੋਹ ਦੀ ਵਾਰਦਾਤਾਂ, ਹਾਲਾਂਕਿ ਇਹਨਾਂ ਦੇ ਉੱਤੇ ਜਿਹੜੀ ਸਰਕਾਰਾਂ ਨੇ ਉਹਨਾਂ ਨੂੰ ਸਖਤ ਕਦਮ ਚੁੱਕਣ ਦੀ ਜ਼ਰੂਰਤ ਹੈ, ਪਰ ਜੇਕਰ ਗੱਲ ਕਰੀਏ ਕਿ ਹਰ ਰੋਜ਼ ਹੀ ਸੋਸ਼ਲ ਮੀਡੀਆ ਦੇ ਜ਼ਰੀਏ, ਖਬਰਾਂ ਦੇ ਜ਼ਰੀਏ ਸਾਡੇ ਕੋਲੇ ਜਿਹੜੀ ਚੀਜ਼ਾਂ ਨੇ ਇਹ ਪਹੁੰਚਦੀਆਂ ਨੇ, ਤਾਂ ਇਸ ਦੇ ਕਾਰਨ ਵੀ ਅਸੀਂ ਤੁਹਾਨੂੰ ਅਲੱਗ-ਅਲੱਗ ਦੱਸੇ ਨੇ ਤੇ ਇਹਨਾਂ ਦੇ ਉੱਤੇ ਜਿਹੜੀ ਗੱਲਬਾਤ ਵੀ ਕਰਾਂਗੇ। ਤੇ ਤੁਸੀਂ ਵੀ ਜਿਹੜੇ ਆਪਣੇ ਵਿਚਾਰ ਨੇ ਸਾਡੇ ਨਾਲ ਸਾਂਝੇ ਕਰਨ ਦੇ ਲਈ ਸਾਨੂੰ ਕਾਲ ਲਗਾ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਤਾਂ ਇੱਥੇ ਜੇਕਰ ਗੱਲ ਕਰੀਏ ਬੇਰੁਜ਼ਗਾਰੀ ਦੀ, ਤਾਂ ਇਸ ਦੇ ਬਹੁਤ ਸਾਰੇ ਪਹਿਲੂ ਵੀ ਤੁਹਾਡੇ ਸਾਹਮਣੇ ਰੱਖਾਂਗੇ। ਇੱਥੇ ਸਾਡੇ ਨਾਲ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਫਿਰ ਤੋਂ ਦੇਖੋ ਲੁੱਟ ਖੋਹ ਤੇ ਚੋਰੀ ਦੇ ਵੱਲ ਆ ਗਿਆ ਹੈ, ਕਿਉਂਕਿ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਤੇ ਅਜਿਹੀਆਂ ਚੀਜ਼ਾਂ ਦੇ ਉੱਤੇ ਠੱਲ ਪੈ ਨਹੀਂ ਰਹੀ ਹੈ। ਤਾਂ ਇੱਥੇ ਕੀ ਕਹਿਣਾ ਚਾਹੋਗੇ ਕਿ ਲੁੱਟ ਖੋਹ ਦੀਆਂ ਜਿਹੜੀ ਵਾਰਦਾਤਾਂ ਨੇ ਦਿਨੋ ਦਿਨ ਵੱਧਦੀਆਂ ਜਾ ਰਹੀਆਂ ਨੇ, ਇਸ ਦੇ ਕਾਰਨ ਵੀ ਆਪਾਂ ਇੱਥੇ ਲਗਾਏ ਨੇ ਕਿ ਬੇਰੁਜ਼ਗਾਰੀ, ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤ ਕਰਨਾ, ਨਸ਼ਾ ਹੋ ਗਿਆ, ਮਜਬੂਰੀ ਹੋ ਗਿਆ।
ਦੇਖੋ ਮੈਡਮ, ਨਸ਼ਾ, ਬੇਰੁਜ਼ਗਾਰੀ, ਮਜਬੂਰੀ ਜੀ, ਇਹ ਸਾਡੇ ਆਪਣੇ ਹੱਥ ਦਾ ਖੇਲ ਹੁੰਦਾ ਜੀ, ਆਪਣੇ ਹੱਥ 'ਚ ਹੁੰਦਾ, ਅਸੀਂ ਇਹਨੂੰ ਕਰ ਵੀ ਸਕਦੇ ਹਾਂ, ਨਹੀਂ ਵੀ ਕਰ ਸਕਦੇ, ਇਹ ਆਪਣੇ ਕੰਟਰੋਲ 'ਚ ਹੁੰਦਾ ਹੈ।
ਹੂੰ ਜੀ। ਹੂੰ ਬਿਲਕੁਲ। ਹੂੰ
ਲੇਕਿਨ ਜਿਹੜੀਆਂ ਚੀਜ਼ਾਂ ਜਾਂ ਜਿਹੜੀਆਂ ਗੱਲਾਂ ਪ੍ਰਸ਼ਾਸਨ ਤੇ ਜਾਂ ਸਰਕਾਰਾਂ ਦੇ ਧਿਆਨ 'ਚ ਹੋਣੀਆਂ ਚਾਹੀਦੀਆਂ ਜਾਂ ਸਰਕਾਰਾਂ ਨੂੰ ਉਹ ਚੀਜ਼ ਕਰਨੀ ਚਾਹੀਦੀ ਹੈ, ਉਹ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਤੋਂ ਸਰਕਾਰਾਂ ਦੂਰ ਰਹਿ ਗਈਆਂ ਜਾਂ ਦੂਰ ਰਹਿ ਜਾਂਦੀਆਂ, ਜਾਂ ਫਿਰ ਜਿਹੜਾ ਪੁਲਿਸ ਪ੍ਰਸ਼ਾਸਨ, ਪੁਲਿਸ ਡਿਪਾਰਟਮੈਂਟ ਹੈ ਜੀ, ਉਹ ਜਾਂ ਤਾਂ ਜਿਹੜੇ ਲੁਟੇਰੇ ਆ ਜਾਂ ਇਹ ਵਾਰਦਾਤਾਂ ਕਰਨ ਵਾਲੇ ਲੋਕ ਆ, ਜਾਂ ਤਾਂ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਮਿਲ ਜਾਂਦੇ ਆ, ਜਾਂ ਫਿਰ ਉਹਨਾਂ ਦੀ ਹੀ ਕਿਤੇ ਗੱਲਬਾਤ ਅੱਗੇ ਕਰਕੇ ਫਿਰ ਜਿਹੜਾ ਆਪਣਾ ਘਟਨਾ ਨੂੰ ਅੰਜਾਮ ਦਿੰਦੇ ਆ।
ਹੂੰ ਜੀ। ਹੂੰ ਹੂੰ ਜੀ।
ਐਡੇ ਤੋਂ ਕ੍ਰਾਈਮ ਕਰਕੇ, ਐਡੇ ਐਡੀਆਂ ਵਾਰਦਾਤਾਂ ਕਰਕੇ ਇਹ ਲੋਕ ਬਚਦੇ ਕਿਵੇਂ ਆ?
ਹੂੰ
ਬਚਣ ਦਾ ਕਾਰਨ ਸਾਨੂੰ ਇਹੀ ਲੱਗਦਾ ਜੀ।
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਦੇਖੋ, ਇਹਨਾਂ ਤੋਂ ਬਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪਰ ਜੇਕਰ ਆਪਾਂ ਇੱਥੇ ਗੱਲ ਕਰੀਏ ਕਿ ਦਿਨੋਂ ਦਿਨ ਇਹ ਜਿਹੜੀਆਂ ਚੀਜ਼ਾਂ ਨੇ ਵੱਧਦੀਆਂ ਜਾ ਰਹੀਆਂ ਨੇ, ਇਹਨਾਂ ਦੇ ਵਿੱਚ ਹਾਲਾਂਕਿ ਬਹੁਤ ਸਾਰੀਆਂ ਦੇਖੋ ਹੁਣ ਤਾਂ ਜਿੱਦਾਂ ਕਿ ਜੇਕਰ ਆਪਾਂ ਪੁਲਿਸ ਪ੍ਰਸ਼ਾਸਨ ਦੀ ਵੀ ਗੱਲ ਕਰ ਲਈਏ ਤਾਂ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਨਸ਼ਿਆਂ ਦੇ ਖਿਲਾਫ ਤਾਂ ਸਖਤ ਕੀਤਾ ਗਿਆ ਸਰਕਾਰ ਵੱਲੋਂ, ਪਰ ਕੀ ਲੱਗਦਾ ਕਿ ਜਿਹੜੀ ਇਹ ਲੁੱਟ ਖੋਹ ਦੀਆਂ ਜਾਂ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਨੇ, ਇਹਨਾਂ ਦੇ ਉੱਤੇ ਵੀ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ?
ਬਿਲਕੁਲ ਮੈਡਮ, ਦੇਖੋ ਜੇ ਹੁਣ ਆਪਾਂ ਨਸ਼ੇ ਦੀ ਵੀ ਗੱਲ ਕਰਦੇ ਹਾਂ ਵੀ ਨਸ਼ੇ ਤੇ ਸ਼ਿਕੰਜਾ ਕੱਸ ਰਹੇ ਆ ਸਰਕਾਰ ਜਾਂ ਪੁਲਿਸ ਡਿਪਾਰਟਮੈਂਟ ਨੂੰ ਕਿਤੇ ਨਾ ਕਿਤੇ ਸਖਤਾਈ ਕਰ ਰਹੀ ਹੈ ਜੀ।
ਹੂੰ ਜੀ। ਹੂੰ
ਦੇਖੋ ਠੀਕ ਆ, ਸਿਸਟਮ ਦੇ ਹਿਸਾਬ ਨਾਲ ਕਰੋ ਜੀ, ਲੇਕਿਨ ਜੋ ਗਰਾਊਂਡ ਜ਼ੀਰੋ ਤੇ ਆ ਕੇ ਅਸੀਂ ਰਿਪੋਰਟ ਦੇਖੋਗੇ ਮੈਡਮ, ਗਰਾਊਂਡ ਜ਼ੀਰੋ ਦੀ ਰਿਪੋਰਟ ਦਾ ਆਰ ਜਿਹੜੀ ਬਿਆਨਾਂ ਦੀ ਗੱਲਬਾਤ ਆ ਜਾਂ ਜਿਹੜੀ ਸਰਕਾਰਾਂ ਦੀ ਗੱਲਬਾਤ ਆ, ਉਹ ਜ਼ਮੀਨ ਅਸਮਾਨ ਦਾ ਅੰਤਰ ਆ ਮੈਡਮ।
ਜੀ ਬਿਲਕੁਲ।
ਦੇਖੋ ਨਸ਼ੇ ਦੀ ਗੱਲ ਕਰਦੇ ਆ ਮੈਡਮ, ਨਸ਼ੇ ਦੇ ਵਿੱਚ ਅੱਜ ਸਾਡਾ ਧੀ ਪੁੱਤ, ਮੈਂ ਧੀ ਵੀ ਨਾਲ ਜੋੜੂੰਗਾ ਕਿਉਂਕਿ ਧੀਆਂ ਵੀ ਬਹੁਤ ਹੈ ਜੀ, ਧੀ ਪੁੱਤ ਇਸ ਕਦਰ ਜਿਹੜਾ ਨਸ਼ੇ ਦੀ ਦਲਦਲ 'ਚ ਧੱਸ ਚੁੱਕਿਆ ਹੈ ਵੀ ਉਹ ਆਪ ਨਿਕਲਣਾ ਉਹਨੂੰ ਮੁਸ਼ਕਲ ਹੈ।
ਹੂੰ ਜੀ ਜੀ। ਹੂੰ
ਕਿਤੇ ਨਾ ਕਿਤੇ ਸਰਕਾਰਾਂ ਦੇ ਸਹਿਯੋਗ ਨਾਲ, ਹਸਪਤਾਲਾਂ ਦੇ ਸਹਿਯੋਗ ਨਾਲ, ਪਰਿਵਾਰਾਂ ਦੇ ਸਹਿਯੋਗ ਨਾਲ ਅਸੀਂ ਉਹਨਾਂ ਬੱਚਿਆਂ ਨੂੰ ਨਸ਼ੇ ਦੀ ਦਲਦਲ 'ਚੋਂ ਕੱਢ ਸਕਦੇ ਹਾਂ। ਅਗਰ ਸਰਕਾਰਾਂ ਹੋਰ ਕੁਝ ਨਹੀਂ ਕਰ ਸਕਦੀਆਂ ਤਾਂ ਕਮ ਸੇ ਕਮ ਜਿਹੜੇ ਬੱਚੇ ਸਾਡੇ ਨਸ਼ਿਆਂ ਤੇ ਲੱਗੇ ਹੋਏ ਆ ਉਹਨਾਂ ਦੇ ਵਾਸਤੇ ਕੋਈ ਉਪਾਅ ਸੋਚਣਾ ਚਾਹੀਦਾ।
ਹੂੰ
ਜਿਹੜੇ ਉਪਾਅ ਸੋਚੇ ਹੋਏ ਆ ਉਹ ਉਪਾਅ ਕਿਤੇ ਨਾ ਕਿਤੇ ਸਰਕਾਰਾਂ ਦੇ ਸਫਲ ਨਹੀਂ ਹੋ ਰਹੇ।
ਬਿਲਕੁਲ ਜੀ, ਬਿਲਕੁਲ। ਤੇ ਜੇਕਰ ਇੱਥੇ ਆਪਾਂ ਸ਼ਰਾਰਤੀ ਅਨਸਰਾਂ ਦੀ ਗੱਲ ਕਰਦੇ ਹਾਂ, ਕੀ ਲੱਗਦਾ ਸੰਜੀਵ ਜੀ ਕਿ ਇੱਥੇ ਕੁਝ ਕੁ ਲੋਕ ਤਾਂ ਦੇਖੋ ਸ਼ਰਾਰਤਾਂ ਦੇ ਤੌਰ ਤੇ ਹੀ ਦੂਸਰੇ ਦੇ ਘਰ ਦੇ ਵਿੱਚ ਲੁੱਟ ਖੋਹ ਦੀ ਜਿਹੜੀ ਵਾਰਦਾਤ ਹੈ ਜਾਂ ਫਿਰ ਦੋਸਤਾਂ ਦੇ ਨਾਲ ਮਿਲ ਕੇ ਅਜਿਹੀਆਂ ਜਿਹੜੀ ਹਰਕਤਾਂ ਕਰਦੇ ਨੇ, ਕੀ ਲੱਗਦਾ ਕਿ ਇਹ ਸਮਾਜ ਦੇ ਲਈ ਕਿੰਨਾ ਕੁ ਗਲਤ ਹੈ?
ਦੇਖੋ ਮੈਡਮ, ਜਦੋਂ ਕੋਈ ਵਾਰਦਾਤ ਹੁੰਦੀ ਹੈ ਜੀ, ਉਸ ਵਾਰਦਾਤ ਤੋਂ ਬਾਅਦ ਅਗਰ ਉਸ ਤੇ ਐਕਸ਼ਨ ਨਾ ਲਿਆ ਗਿਆ, ਉਸ ਤੇ ਸਖਤਾਈ ਨਾ ਕੀਤੀ ਗਈ, ਜਾਂ ਜਿਹੜਾ ਵਾਰਦਾਤ ਦੇ ਵਿੱਚ ਸ਼ਾਮਲ ਹੈ ਉਹਨੂੰ ਸਹੀ ਤਰੀਕੇ ਨਾਲ ਉਹਦੀ ਸਜ਼ਾ ਨਾ ਦਿੱਤੀ ਗਈ, ਤਾਂ ਫਿਰ ਜਿਹੜੀਆਂ ਇਹ ਵਾਰਦਾਤਾਂ ਵੱਧਦੀਆਂ ਹੀ ਦਿਨ ਪਰ ਦਿਨ ਜਾਂਦੀਆਂ, ਕਿਉਂਕਿ ਪ੍ਰਸ਼ਾਸਨ ਦੀ ਢਿੱਲ ਰਹਿੰਦੀ ਹੈ, ਸਰਕਾਰਾਂ ਦੀ ਢਿੱਲ ਰਹਿੰਦੀ ਹੈ, ਪੁਲਿਸ ਡਿਪਾਰਟਮੈਂਟ ਦੀ ਢਿੱਲ ਰਹਿੰਦੀ ਹੈ।
ਜੀ। ਹੂੰ ਹੂੰ
ਅਗਰ ਢਿੱਲ ਨਹੀਂ ਰਹਿੰਦੀ ਤਾਂ ਫਿਰ ਚੀਜ਼ਾਂ ਵੱਧਦੀਆਂ ਕਿਉਂ ਹੈ?
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਦੇਖੋ, ਸਮਾਜ ਦੇ ਵਿੱਚ ਅਜਿਹੀਆਂ ਚੀਜ਼ਾਂ ਦਾ ਹੋਣਾ ਸਹੀ ਨਹੀਂ ਹੈ, ਕਿਉਂਕਿ ਬਹੁਤ ਹੱਦ ਤੱਕ ਜਿਹੜੇ ਲੋਕ ਨੇ ਪਰੇਸ਼ਾਨ ਹੋ ਚੁੱਕੇ ਨੇ ਇਹਨਾਂ ਸਭ ਚੀਜ਼ਾਂ ਤੋਂ। ਆਪਣੇ ਕੋਲ ਜਿਹੜੀ ਖਬਰਾਂ ਵੀ ਆਉਂਦੀਆਂ ਨੇ, ਤੇ ਅੱਜ ਦੀ ਇਹ ਜਿਹੜੀ ਹਾਲ ਹੀ ਦੀ ਅੰਮ੍ਰਿਤਸਰ ਦੀ ਖਬਰ ਹੈ, ਜਿੱਥੇ ਇੱਕ ਦੁਕਾਨ ਦੀ ਲੁੱਟ ਖੋਹ ਕੀਤੀ ਗਈ ਹੈ। ਤਾਂ ਇੱਥੇ ਦੇਖੋ, ਕਰੋੜਾਂ ਦਾ ਜਿਹੜਾ ਮਾਲ ਹੈ ਦੁਕਾਨ ਦੇ ਵਿੱਚੋਂ ਚੁੱਕਿਆ ਗਿਆ ਹੈ, ਨਗਦੀ ਜਿਹੜੀ ਹੈ ਉਹ ਵੀ ਲੈ ਕੇ ਚੋਰ ਫਰਾਰ ਹੋਏ ਨੇ। ਤਾਂ ਅਜਿਹੇ ਜਿਹੜੀ ਚੀਜ਼ਾਂ ਨੇਗੀਆਂ, ਹਾਲਾਂਕਿ ਬਹੁਤ ਸਾਰੀ ਖਬਰਾਂ ਆਉਂਦੀਆਂ ਨੇ, ਪਰ ਇਹਨਾਂ ਉੱਤੇ ਜਿਹੜੀ ਕੋਈ ਵੀ ਕਾਰਵਾਈ ਹੈ ਪੁਖਤਾ ਤੌਰ ਤੇ ਕੋਈ ਜਿਹੜੀ ਇੱਕ ਹੁੰਦਾ ਹੈ ਕਿ ਸਰਕਾਰ ਵੱਲੋਂ ਕੁਝ ਚੀਜ਼ਾਂ ਦੇ ਉੱਤੇ ਸਖਤੀ ਕੀਤੀ ਜਾਣੀ ਚਾਹੀਦੀ ਹੈ, ਤਾਂ ਇੱਥੇ ਉਹ ਚੀਜ਼ ਦੇਖਣ ਨੂੰ ਨਹੀਂ ਮਿਲ ਰਹੀ।
ਮੈਡਮ ਦੇਖੋ, ਜੇ ਸਖਤੀ ਦੀ ਗੱਲ ਕਰਦੇ ਹਾਂ, ਮੰਨ ਲਓ ਕਿਸੇ ਨਾਲ ਵਾਰਦਾਤ ਹੋ ਗਈ ਜੀ, ਮੰਨ ਲਓ ਮੇਰੇ ਪੈਸੇ ਖੋਹ ਗਏ ਜਾਂ ਮੈਨੂੰ ਕੁੱਟਿਆ ਮਾਰਿਆ ਜੀ ਕਿਸੇ ਨੇ, ਜਦੋਂ ਮੈਂ ਆਪਣੀ ਸ਼ਿਕਾਇਤ ਦਰਜ ਕਰਾਉਣ ਵਾਸਤੇ ਥਾਣੇ 'ਚ ਜਾਂ ਸਿਟੀ ਥਾਣੇ 'ਚ ਜਾਂਦਾ ਹੈ ਜੀ, ਜਿਹੜਾ ਉੱਥੇ ਦੇ ਲੋਕਾਂ ਦਾ ਬਿਹੇਵੀਅਰ ਹੁੰਦਾ, ਆਫੀਸਰਾਂ ਦਾ ਬਿਹੇਵੀਅਰ ਹੁੰਦਾ, ਉਹ ਸਾਨੂੰ ਦੇਖ ਕੇ ਹੀ ਲੱਗਦਾ ਵੀ ਇਹ ਉਹ ਵਾਰਦਾਤ ਕਰਨ ਵਾਲੇ ਨੂੰ ਬਚਾ ਰਹੇ ਹੈ ਜੀ।
ਹੂੰ ਜੀ। ਹੂੰ ਹਾਂਜੀ। ਹੂੰ ਹੂੰ ਜੀ।
ਕਿਉਂਕਿ ਹੁਣ ਦੀ ਤਾਜ਼ੀ ਘਟਨਾ ਮੈਡਮ, ਸਾਡੇ ਡਿਪਾਰਟਮੈਂਟ ਦੇ ਵਿੱਚ ਬੰਦਾ ਕੰਮ ਕਰਦਾ ਹੋਣੀ ਆ, ਉਹਦੀ 52-55 ਸਾਲ ਦੀ ਉਮਰ ਹੋਣੀ ਹੈ ਜੀ।
ਹੂੰ
ਨਹਿਰ ਦੇ ਕੰਢੇ ਤੇ ਜਾ ਰਿਹਾ ਸੀਗਾ, 15,000 ਕੈਸ਼ ਸੀਗਾ, ਥੋੜਾ ਜਿਹਾ ਜਿਹਨੂੰ ਆਪਾਂ ਕਹਿ ਦਿੰਦੇ ਵੀ ਇੱਕ ਦੇਸੀ ਸਿਸਟਮ 'ਚ ਪਿੰਡਾਂ ਦੇ ਲੋਕ ਹੁੰਦੇ ਆ ਜਿਹੜੇ ਇੱਕ ਦੇਸੀ ਸਿਸਟਮ 'ਚ ਰਹਿਣੇ ਵਾਲੇ, ਵਿਚਾਰਾ ਏਦਾਂ ਦਾ ਇੱਕ ਭਗਤ ਆਦਮੀ ਸਾਡੇ ਨਾਲ ਕੰਮ ਕਰਦਾ।
ਹੂੰ
ਉਹਦਾ ਮੈਡਮ ਇੱਕ ਸਿਰਫ ਓਨਲੀ ਵਨ ਬੰਦਾ ਬਾਈਕ ਤੇ ਆ ਰਿਹਾ ਸੀ, ਸਿਰਫ ਰਸਤਾ ਪੁੱਛਿਆ, ਰਸਤਾ ਪੁੱਛਣ ਤੋਂ ਬਾਅਦ ਉਹਦੇ ਥੱਪੜ ਮਾਰੇ, ਉਹਨੂੰ ਘੇਰਿਆ, ਉਹਦਾ 15,000 ਰੁਪਏ ਕੱਢ ਲਏ ਗਏ।
ਹੂੰ ਬਿਲਕੁਲ ਜੀ, ਬਿਲਕੁਲ। ਦੇਖੋ, ਅਜਿਹੀਆਂ ਜਿਹੜੀ ਚੀਜ਼ਾਂ ਨੇ ਹਾਲਾਂਕਿ ਰੁਕ ਨਹੀਂ ਰਹੀਆਂ, ਤੇ ਇੱਥੇ ਲੋਕ ਵੀ ਲੋਕਾਂ ਦੇ ਵੱਲੋਂ ਹੀ ਜਿਹੜੇ ਸਵਾਲ ਨੇ ਚੁੱਕੇ ਜਾਂਦੇ ਨੇ, ਤੇ ਆਪਾਂ ਕਿਤੇ ਨਾ ਕਿਤੇ ਲੋਕਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰਦੇ ਹਾਂ। ਲੋਕਾਂ ਦੇ ਹੀ ਇਹ ਮੁੱਦੇ ਹੁੰਦੇ ਨੇ ਜਿਹੜੇ ਆਪਾਂ ਲਾਈਵ ਪ੍ਰੋਗਰਾਮਾਂ ਦੇ ਜ਼ਰੀਏ ਦਰਸ਼ਕਾਂ ਦੇ ਤੱਕ ਪਹੁੰਚਾਉਂਦੇ ਹਾਂ।
ਹਾਂ ਮੈਡਮ ਬਿਲਕੁਲ, ਅਸੀਂ ਤਾਂ ਕਹਿੰਦੇ ਹਾਂ ਵੀ ਜਦੋਂ ਕੋਈ ਕਿਤੇ ਵਾਰਦਾਤ ਹੁੰਦੀ ਹੈ, ਪੁਲਿਸ ਨੂੰ ਪਹਿਲ ਦੇ ਆਧਾਰ ਤੇ ਜਿਹਦੇ ਨਾਲ ਘਟਨਾ ਹੋਈ ਹੈ ਉਹਦੀ ਗੱਲਬਾਤ ਸੁਣਨੀ ਚਾਹੀਦੀ ਹੈ, ਗੱਲਬਾਤ ਸੁਣ ਕੇ ਉਹਦੇ ਤੇ ਗੌਰ ਹੋਣੀ ਚਾਹੀਦੀ ਹੈ, ਗੌਰ ਹੋ ਕੇ ਉਹਦੇ ਤੇ ਜਿਹੜਾ ਵਰਕ ਆ ਉਹ ਵਰਕ ਹੋਣਾ ਚਾਹੀਦਾ ਜੀ।
ਹੂੰ ਜੀ।
ਲੇਕਿਨ ਉਲਟ ਹੁੰਦਾ ਮੈਡਮ, ਉਹ ਸਿਰਫ ਉੱਥੇ ਸਾਡੀ ਜਦੋਂ ਅਸੀਂ ਸ਼ਿਕਾਇਤ ਦਰਜ ਕਰਾਉਂਦੇ ਆ, ਸਾਡੀ ਸ਼ਿਕਾਇਤ ਦਰਜ ਕਰਨ ਦੇ ਵਿੱਚ ਹੀ ਸਾਡੀਆਂ ਜਿਹੜੀਆਂ ਲੀਕਾਂ ਕਢਾ ਦਿੰਦੇ ਆ ਪੁਲਿਸ ਵਾਲੇ।
ਹੂੰ
ਇਸ ਤਰ੍ਹਾਂ ਕਹਿੰਦੇ ਆ, ਦੇਖੋ ਸਾਰਿਆਂ ਦੀ ਗੱਲ ਨਹੀਂ ਕਰਦੇ, ਬਹੁਤ ਪੁਲਿਸ ਡਿਪਾਰਟਮੈਂਟ ਦੇ ਵਿੱਚ ਅਫਸਰ ਹੈ ਜਾਂ ਜਿਹੜੇ ਜੂਨੀਅਰ ਸੀਨੀਅਰ ਹੈ ਬਹੁਤ ਵਧੀਆ, ਲੇਕਿਨ ਜ਼ਿਆਦਾਤਰ ਸਾਨੂੰ ਜਿਹੜੇ ਮਿਲਦੇ ਆ ਇੱਕ ਰੂਡਲੀ ਜਿਹੜੇ ਹੈਗਾ ਰਫਲੀ ਜਿਹੜੇ ਕਿਤੇ ਗੱਲ ਕਰਦੇ ਆ ਜਾਂ ਇੱਕ ਤੂੰ ਤੜਾਕ ਗੱਲ ਕਰਦੇ ਆ, ਇੱਕ ਬੇਇੱਜ਼ਤੀ ਕਰਕੇ ਗੱਲ ਕਰਦੇ ਆ, ਏਦਾਂ ਦਾ ਸਾਨੂੰ ਸਾਹਮਣੇ ਦੇਖਣਾ ਪੈਂਦਾ ਹੈ।
ਹੂੰ ਬਿਲਕੁਲ ਜੀ, ਬਿਲਕੁਲ। ਹਾਲਾਂਕਿ ਇਹਨਾਂ ਚੀਜ਼ਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਸਰਕਾਰਾਂ ਨੂੰ ਕੰਟਰੋਲ ਕਰਨਾ ਚਾਹੀਦਾ ਹੈ, ਤੁਹਾਡੀ ਕੀ ਰਾਏ ਹੈ?
ਦੇਖੋ ਮੈਡਮ, ਸਰਕਾਰਾਂ ਜਿਹੜੇ ਬੰਦਿਆਂ ਨੂੰ ਫੜਦੀਆਂ ਜੀ ਜਾਂ ਜਿਹੜੇ ਇਹ ਗੁਨੇਗਾਰ ਹੁੰਦੇ ਆ ਜੀ, ਉਹਨਾਂ ਨੂੰ ਸਹੀ ਤਰੀਕੇ ਨਾਲ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਜੀ।
ਸਹੀ ਤਰੀਕੇ ਨਾਲ ਉਹਨਾਂ ਦੇ ਨਾਲ ਜੋ ਵੀ ਮਤਲਬ ਕਾਰਵਾਈ ਬਣਦੀ ਹੈ, ਪਰਚੇ ਦੀ ਕਾਰਵਾਈ ਬਣਦੀ ਹੈ, ਜਿਹੜੀ ਧਾਰਾ ਬਣਦੀ ਹੈ, ਉਹ ਲਾ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਤਾਂ ਜੋ ਲੋਕਾਂ ਦੇ ਮਨ 'ਚ ਡਰ ਬੈਠ ਸਕੇ।
ਹਾਂਜੀ,
ਡਰ ਨਹੀਂ ਜੀ ਹੈ ਤਾਂ ਚੱਕਿਆ ਬੱਚੇ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਹਾਲਾਂਕਿ ਗੌਰ ਰੱਖਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਔਖਾ ਕਰਦੀਆਂ ਨੇ। ਇੱਥੇ ਜੇਕਰ ਆਪਾਂ ਗੱਲ ਕਰੀਏ ਕਿ ਚੋਰੀ ਚਕਾਰੀ ਦਾ ਹੋਣਾ ਜਾਂ ਫਿਰ ਜਿਹੜੀ ਲੁੱਟ ਖੋਹ ਦੀਆਂ ਚੀਜ਼ਾਂ ਹੁੰਦੀਆਂ ਨੇ, ਕੀ ਲੱਗਦਾ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹ ਵੀ ਗਲਤ ਰਾਹ ਤੇ ਤੁਰ ਪਏ ਨੇ? ਕਿਉਂਕਿ ਦੇਖੋ ਕਿਤੇ ਨਾ ਕਿਤੇ ਇੱਕ ਸਭ ਤੋਂ ਜਿਹੜਾ ਮੇਨ ਆਪਾਂ ਇਸ ਦੇ ਵਿੱਚ ਵਿਸ਼ਾ ਰੱਖਿਆ ਹੈ ਕਿ ਨਸ਼ਾ ਕੀ ਸਭ ਤੋਂ ਜ਼ਿਆਦਾ ਇਸ ਦਾ ਵੱਡਾ ਕਾਰਨ ਆਪਾਂ ਕਹਿ ਸਕਦੇ ਹਾਂ?
ਬਿਲਕੁਲ ਮੈਡਮ, ਨਸ਼ਾ ਲਾ ਲਓ, ਬੇਰੁਜ਼ਗਾਰੀ ਲਾ ਲਓ ਜੀ, ਕੁੱਲ ਮਿਲਾ ਕੇ ਜਿਹੜੀਆਂ ਸਰਕਾਰਾਂ ਦੀਆਂ ਕਮੀਆਂ।
ਜੀ। ਹੂੰ
ਦੇਖੋ, ਰੁਜ਼ਗਾਰ ਦੇਣਾ ਚਾਹੀਦਾ। ਸਾਡੇ ਬੱਚੇ ਪੜ੍ਹਦੇ ਆ, ਲਿਖਦੇ ਆ, ਅੱਗੇ ਉਹਨਾਂ ਨੂੰ ਜਦੋਂ ਰੁਜ਼ਗਾਰ ਨਹੀਂ ਮਿਲਦਾ, ਨਸ਼ੇ ਦੇ ਰਸਤਿਆਂ 'ਚ ਪੈਂਦੇ ਆ, ਨਸ਼ੇ ਦੇ ਰਸਤਿਆਂ 'ਚ ਪੈ ਕੇ ਫਿਰ ਗਲਤ ਘਟਨਾਵਾਂ ਨੂੰ ਅੰਜਾਮ ਦਿੰਦੇ ਆ।
ਹੂੰ ਜੀ। ਹੂੰ
ਕਿਤੇ ਨਾ ਕਿਤੇ ਪਰਿਵਾਰ ਵੀ ਪਰੇਸ਼ਾਨ ਹੁੰਦਾ, ਆਪ ਵੀ ਪਰੇਸ਼ਾਨ ਹੁੰਦੇ ਆ। ਦੇਖੋ, ਸਰਕਾਰਾਂ ਨੂੰ ਪਹਿਲਾਂ ਤਾਂ ਨਸ਼ੇ ਤੇ ਜਿਹੜੀ ਆ ਗਰਾਊਂਡ ਜ਼ੀਰੋ ਤੇ ਆ ਕੇ ਰੋਕਥਾਮ ਲਾਉਣ ਦੀ ਜ਼ਰੂਰਤ ਹੈ।
ਹੂੰ
ਦੂਜਾ ਕਿਤੇ ਨਾ ਕਿਤੇ ਰੁਜ਼ਗਾਰ ਦੀ, ਨੌਕਰੀਆਂ ਦੀ ਜਿਹੜੀ ਆ ਉਹ ਕਿਤੇ ਨਾ ਕਿਤੇ ਬੱਚਿਆਂ ਨੂੰ ਜਿਹੜਾ ਮੁਹੱਈਆ ਕਰਵਾਉਣੀ ਚਾਹੀਦੀ ਸਰਕਾਰ ਨੂੰ।
ਬਿਲਕੁਲ ਜੀ, ਬਿਲਕੁਲ। ਇਹਨਾਂ ਚੀਜ਼ਾਂ ਦੇ ਉੱਤੇ ਹਾਲਾਂਕਿ ਬਹੁਤ ਸਾਰਾ ਜਿਹੜਾ ਗੌਰ ਹੈ ਉਹ ਕਰਨੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਇਹ ਜਿਹੜੇ ਬਹੁਤ ਸਾਰੇ ਕਾਰਨ ਅਸੀਂ ਤੁਹਾਨੂੰ ਦੱਸੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇੱਥੇ ਕਾਰਨ ਬਣਦੇ ਨੇ, ਕਿਸ ਤਰੀਕੇ ਦੇ ਨਾਲ ਲੁੱਟ ਖੋਹ ਦੀਆਂ ਜਿਹੜੀ ਚੀਜ਼ਾਂ ਨੇ ਉਹ ਹੁੰਦੀਆਂ ਨੇ, ਤੇ ਸਭ ਤੋਂ ਵੱਡਾ ਇਸ ਦਾ ਕਾਰਨ ਇੱਕ ਬੇਰੁਜ਼ਗਾਰੀ ਤੇ ਨਸ਼ਾ ਜਿਹੜਾ ਆਪਾਂ ਕਹਿ ਸਕਦੇ ਹਾਂ, ਤੇ ਮਜਬੂਰੀ ਤੇ ਸ਼ਰਾਰਤ, ਇਹ ਵਿਸ਼ੇ ਉਹ ਨੇ ਕਿ ਜਿਹੜੇ ਕੰਟਰੋਲ ਹੋ ਸਕਦੇ ਨੇ, ਪਰ ਇਹਨਾਂ ਦੇ ਉੱਤੇ ਕਈ ਵਾਰ ਕੰਟਰੋਲ ਨਹੀਂ ਕੀਤਾ ਜਾਂਦਾ। ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਹੈਲੋ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੈਮ, ਮੈਂ ਪਟਿਆਲੇ ਤੋਂ ਬੋਲਦਾ ਜੀ, ਕੋਰਟੀਅਲ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਸੰਦੀਪ ਸਿੰਘ ਜੀ।
ਹਾਂਜੀ, ਸੰਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ ਸਰ, ਅੱਜ ਆਪਾਂ ਇੱਥੇ ਵਿਸ਼ਾ ਜੋ ਰੱਖਿਆ ਕਿ ਕਿਉਂ ਵੱਧ ਰਹੀ ਹੈ ਦਿਨੋ ਦਿਨ ਲੁੱਟ ਤੇ ਚੋਰੀ ਦੀ ਵਾਰਦਾਤ, ਕੀ ਕਹਿਣਾ ਚਾਹੋਗੇ?
ਹਾਂਜੀ ਮੈਮ, ਇਹ ਜਿਹੜੀ ਅੱਜ ਕੱਲ੍ਹ ਲੁੱਟ ਚੋਰੀ ਹੋ ਰਹੀ ਹੈ ਜੀ, ਇਹ ਮੈਡਮ ਸਭ ਤੋਂ ਪਹਿਲਾਂ ਤਾਂ ਬੇਰੁਜ਼ਗਾਰੀ,
ਹੂੰ ਜੀ, ਬਿਲਕੁਲ।
ਠੀਕ ਹੈ ਜੀ, ਵੱਧਦੇ ਹੋਏ ਨਸ਼ੇ ਮੈਮ,
ਹਾਂਜੀ। ਹੂੰ
ਹੈ ਨਾ ਜੀ।
ਹਾਂਜੀ,
ਬੇਰੁਜ਼ਗਾਰ ਆ, ਵੱਧਦੇ ਨਸ਼ੇ ਵੱਲ ਜ਼ਿਆਦਾ ਜਾਂਦੇ ਆ ਜੀ ਅੱਜ ਕੱਲ੍ਹ, ਹੈ ਨਾ, ਨਵੀਂ ਜਨਰੇਸ਼ਨ।
ਬਿਲਕੁਲ ਜੀ। ਦੇਖੋ ਆਪਾਂ ਵੀ ਇੱਥੇ ਜਿਹੜੇ ਚਾਰ ਕਾਰਨ ਕੱਢੇ ਆ, ਇੱਕ ਬੇਰੁਜ਼ਗਾਰੀ, ਨਸ਼ਾ, ਤੇ ਜਿਹੜੇ ਆਪਾਂ ਦੂਸਰੇ ਇੱਥੇ ਕਾਰਨ ਦੇਖਦੇ ਆ ਉਹ ਹੈ ਕਈ ਵਾਰ ਸ਼ਰਾਰਤੀ ਅਨਸਰਾਂ ਦੇ ਵੱਲੋਂ ਸ਼ਰਾਰਤ ਕੀਤੀ ਜਾਂਦੀ ਹੈ, ਤੇ ਕਈ ਵਾਰ ਮਜਬੂਰੀ ਦੇ ਚੱਲਦੇ ਵੀ ਕਈ ਲੋਕ ਅਜਿਹਾ ਜਿਹੜਾ ਕਦਮ ਹੈ ਚੁੱਕਦੇ ਨੇ।
ਹਾਂਜੀ ਹਾਂਜੀ ਜੀ ਜੀ ਬਿਲਕੁਲ ਮੈਮ।
ਕੀ ਕਹਿਣਾ ਚਾਹੋਗੇ ਕਿ ਸਰਕਾਰਾਂ ਨੂੰ ਇਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਕੰਮ ਕਰਨਾ ਚਾਹੀਦਾ ਹੈ ਤੇ ਕਿਸ ਤਰੀਕੇ ਦੇ ਨਾਲ ਜਿਹੜੀ ਸਖਤਾਈ ਉਹ ਕਰਨੀ ਚਾਹੀਦੀ ਹੈ?
ਮੈਮ ਦੇਖੋ ਜੀ, ਇਹ ਸਰਕਾਰਾਂ ਨੂੰ ਆਪਣਾ ਕੰਮ ਕਰਨਾ ਹੀ ਨਹੀਂ ਆ ਰਿਹਾ ਜੀ।
ਹਾਂਜੀ।
ਹਨਾ ਜੀ?
ਹਾਂਜੀ, ਬਿਲਕੁਲ।
ਇਹ ਸਭ ਤੋਂ ਪਹਿਲਾਂ ਆਪਣੇ ਪੰਜਾਬ 'ਚ ਨਸ਼ਾ ਬੰਦ ਹੋਣਾ ਚਾਹੀਦਾ ਜੀ,
ਹੂੰ।
ਹਨਾ ਜੀ?
ਜੀ ਜੀ।
ਸਰਕਾਰਾਂ ਨੂੰ ਨਸ਼ਿਆਂ ਉੱਤੇ ਰੋਕ ਲਾਉਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ।
ਵੱਧ ਤੋਂ ਵੱਧ ਆਪਾਂ ਧਰਮਾਂ ਪਿੱਛੇ ਲੜਾਈ ਜਾਂਦੇ ਆ, ਆਪਾਂ ਹੋਰ ਮੁੱਦਿਆਂ ਦੇ ਪਿੱਛੇ ਲੜਾਈ ਜਾਂਦੇ ਆ, ਆਪਾਂ ਨਸ਼ੇ ਪਿੱਛੇ ਕਿਉਂ ਨਹੀਂ ਲੜਦੇ ਜੀ ਆਪਣੇ ਲੋਕ?
ਹੂੰ। ਬਿਲਕੁਲ ਜੀ, ਬਿਲਕੁਲ। ਦੇਖੋ, ਬਹੁਤ ਅੱਛਾ ਜਿਹੜਾ ਇਹ ਤੁਸੀਂ ਦੱਸਿਆ ਇੱਥੇ ਕਿ ਧਰਮਾਂ ਦੇ ਪਿੱਛੇ ਜਿਹੜੀ ਲੜਾਈਆਂ ਨੇ ਉਹ ਹੋ ਜਾਂਦੀਆਂ ਨੇ, ਪਰ ਨਸ਼ੇ ਹੋ ਗਏ, ਲੁੱਟ ਖੋਹ ਹੋ ਗਈਆਂ, ਜਿਹੜੀ ਸਮਾਜ ਦੇ ਵਿਰੋਧੀ ਕੰਮ ਹੋ ਰਹੇ ਨੇ, ਇਹਨਾਂ ਕੰਮਾਂ ਦੇ ਉੱਤੇ ਕਿਉਂ ਨਹੀਂ ਕੋਈ ਗੌਰ ਕਰਦਾ?
ਹਾਂਜੀ, ਬਿਲਕੁਲ ਜੀ। ਇਹਦੇ ਨਾਲ ਮੈਡਮ ਆਉਣ ਵਾਲੇ ਜਨਰੇਸ਼ਨ ਤੇ ਬਹੁਤ ਅਸਰ ਪੈਂਦਾ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ।
ਆਪਣੀ ਆਉਣ ਵਾਲੀ ਪੀੜ੍ਹੀ ਖਰਾਬ ਹੋ ਰਹੀ ਹੈ ਮੈਡਮ, ਆਉਣ ਵਾਲੀ ਪੀੜ੍ਹੀ।
ਹਾਂਜੀ ਹਾਂਜੀ, ਬਿਲਕੁਲ ਜੀ। ਇੱਥੇ ਇੱਕ ਆਪਣੇ ਨਾਲ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਦੇਖੋ ਇੱਥੇ ਆਪਣੇ ਨਾਲ ਇੱਕ ਹੋਰ ਪਟਿਆਲਾ ਦੇ ਸੰਦੀਪ ਜਿਹੜੇ ਕਾਲਰ ਜੁੜੇ ਹੋਏ ਨੇ, ਕੀ ਕਹਿਣਾ ਚਾਹੋਗੇ ਸਰ? ਉਹਨਾਂ ਵੱਲੋਂ ਵੀ ਦੇਖੋ ਇੱਥੇ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ ਗਈਆਂ ਨੇ ਕਿ ਧਰਮਾਂ ਪਿੱਛੇ ਲੜਾਈ ਹੁੰਦੀ ਹੈ, ਪਰ ਨਸ਼ਾ ਹੋ ਗਿਆ, ਬੇਰੁਜ਼ਗਾਰੀ ਹੋ ਗਈ, ਇਹਨਾਂ ਚੀਜ਼ਾਂ ਦੇ ਉੱਤੇ ਸਰਕਾਰਾਂ ਗੌਰ ਨਹੀਂ ਕਰਦੀਆਂ।
ਦੇਖੋ ਜੀ, ਸਰਕਾਰਾਂ ਦੀ ਹੈ, ਜੇ ਨਸ਼ੇ ਦੇ ਮੁੱਦੇ ਤੇ ਸਰਕਾਰਾਂ ਦੀ ਨੀਤ ਸਾਫ਼ ਹੋਵੇ ਸਭ ਕੁਝ ਹੋ ਜਾਂਦਾ।
ਹੂੰ।
ਇਹਨਾਂ ਲਵੇ ਕੋਈ ਵਿਕਾਸ ਨਹੀਂ, ਇਹਨਾਂ ਲਵੇ ਧਰਮਾਂ ਦੀ ਲੜਾਈ ਕਰਾਉਣੀ, ਇਹਨਾਂ ਲਵੇ ਧਰਮਾਂ ਦੀ ਵੰਡ ਕਰਨੀ, ਧਰਮਾਂ ਦੇ ਜਿਵੇਂ ਗੁਰੂ ਘਰਾਂ 'ਚ ਬੇਅਦਬੀ ਕਰਾਉਣੀ, ਇਹ ਮੁੱਦੇ ਸਰਕਾਰਾਂ ਲਵੇ, ਇਹੀ ਮੁੱਦਾ ਰਹਿ ਗਿਆ ਸਰਕਾਰਾਂ ਲਵੇ ਵੀ ਜੇ ਇਹ ਪਾੜਨਗੇ ਤਾਂ ਆਪਾਂ ਨੇ ਵੱਲ ਦੇਖਣਗੇ।
ਹੂੰ। ਜੀ। ਹੂੰ। ਬਿਲਕੁਲ ਜੀ, ਬਿਲਕੁਲ। ਹੂੰ।
ਜੇਕਰ ਇਹ ਧਰਮਾਂ ਤੋਂ ਦੂਰ ਹੋ ਕੇ ਇਹ ਸਾਨੂੰ ਸਵਾਲ ਪੁੱਛਣਗੇ, ਸਵਾਲਾਂ ਦੇ ਘੇਰੇ 'ਚ ਲੈ ਕੇ ਆਉਣਗੇ, ਵਿਕਾਸ ਦੇ ਕੰਮਾਂ ਲੈ ਕੇ, ਬੇਰੁਜ਼ਗਾਰੀ ਦੇ ਕੰਮਾਂ, ਮਹਿੰਗਾਈ ਬਾਰੇ ਸਾਨੂੰ ਪੁੱਛਣਗੇ।
ਜੀ ਜੀ। ਹੂੰ। ਬਿਲਕੁਲ ਜੀ, ਬਿਲਕੁਲ।
ਇਹ ਸਰਕਾਰਾਂ ਨੇ ਅੱਜ ਤੱਕ ਇਹ ਗੱਲਾਂ ਕਰਦੀ ਨਹੀਂ, ਨਾ ਮਹਿੰਗਾਈ ਦੀ ਕਰਦੀ ਨੇ, ਨਾ ਨਸ਼ਾ ਇੰਨਾ ਤੁਸੀਂ ਦੇਖ ਰਹੇ ਹੋ ਉਸ ਇੰਨਾ ਚੱਲ ਰਿਹਾ।
ਹੂੰ।
ਕਦੇ ਕੋਈ ਮੰਤਰੀ ਦਾ ਬਿਆਨ ਆਇਆ? ਆਪਸ ਲੋਕਾਂ ਨੇ ਪਿੰਡਾਂ ਦੇ ਵਿੱਚ ਮਾਈਆਂ ਨੇ ਇਕੱਠੀਆਂ ਹੋ ਕੇ ਕਮੇਟੀਆਂ ਬਣਾ ਲਈਆਂ ਨਸ਼ਿਆਂ ਦੇ ਖਿਲਾਫ। ਜੇਕਰ ਉਹ ਮਾਈਆਂ ਨਾ,
ਬਿਲਕੁਲ ਜੀ, ਬਿਲਕੁਲ। ਦੇਖੋ, ਲੀਡਰਾਂ ਦੇ ਤਾਂ ਇੱਥੇ ਖੁਦ ਹੀ ਜਿਹੜੇ ਨਾਂ ਨੇ ਨਸ਼ਿਆਂ ਦੇ ਵਿੱਚ ਆਉਂਦੇ ਨੇ, ਤਾਂ ਸਿੱਧੇ ਤੌਰ ਤੇ ਆਪਾਂ ਇੱਥੇ ਇਹ ਚੀਜ਼ਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਦਾ ਵੀ ਜਿਹੜਾ ਕਾਰੋਬਾਰ ਹੈ ਉਹ ਨਸ਼ਿਆਂ ਦੇ ਨਾਲ ਹੀ ਚੱਲ ਰਿਹਾ ਹੈ।
ਦੇਖੋ ਜਿਹੜੇ ਸਰਕਾਰਾਂ ਨੇ, ਸਰਕਾਰਾਂ ਦੀ ਮਨਸਾ ਸਾਫ਼ ਨਹੀਂ ਹੋਈ ਕਦੇ।
ਹੂੰ।
ਸਰਕਾਰਾਂ ਨੇ ਮੁੱਦਾ ਜਦੋਂ ਲੈ ਕੇ ਆਉਣਾ, ਵੋਟਾਂ ਲੈਣੀਆਂ ਨੇ, ਅਸੀਂ ਨਸ਼ਾ ਖਤਮ ਕਰ ਦਾਂਗੇ, ਜਿਵੇਂ kejriwal ਨੇ ਕਿਹਾ ਸੀ, ਕੈਪਟਨ ਨੇ ਕਿਹਾ ਸੀ, ਲੱਕ ਤੋੜ ਦਾਂਗੇ ਨਸ਼ੇ ਦਾ।
ਜੀ। ਹੂੰ।
ਇਹਨਾਂ ਦੀਆਂ ਗੱਲਾਂ ਤੇ ਨੇ, ਇਹਨਾਂ ਤੇ ਆਉਣ ਵਾਲੇ ਟਾਈਮ 'ਚ ਦੇਖਿਓ ਇਹਨਾਂ ਦੇ ਛਿੱਤਰ ਮਾਰਿਆ ਕਰਨਗੇ ਲੋਕ ਜਿਹੜੇ ਇਹ ਸਰਕਾਰਾਂ ਦੇ ਵਿੱਚ ਇਹ ਮੁੱਦੇ ਬੋਲਦੇ ਨੇ। ਕਿਉਂ ਲੋਕਾਂ ਨੂੰ ਅਸਲੀਅਤ ਪਤਾ ਲੱਗ ਗਿਆ ਇਹਨਾਂ ਦਾ ਵੀ ਸਾਤੋਂ ਵੋਟਾਂ ਲੈਣ ਤੱਕ ਤਾਂ ਉਦੋਂ ਗੱਲ ਕਰਦੇ ਨੇ ਨਸ਼ੇ ਦੀ, ਉਦੋਂ ਬਾਅਦ 'ਚ ਤਾਂ ਨਸ਼ੇ ਦੀ ਗੱਲ ਕਰਦੇ ਨਹੀਂ ਇਹ।
ਬਿਲਕੁਲ ਜੀ, ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਹਾਂਜੀ ਸੰਦੀਪ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇੱਥੇ? ਜਿੱਦਾਂ ਕਿ ਆਪਾਂ ਨੂੰ ਮਾਲਵਿੰਦਰ ਜੀ ਨੇ ਵੀ ਦੱਸਿਆ ਹੈ ਕਿ ਵਾਅਦੇ ਤਾਂ ਸਰਕਾਰਾਂ ਨਸ਼ੇ ਖਤਮ ਕਰਨ ਦੇ ਬਹੁਤ ਕਰਦੀਆਂ ਨੇ, ਪਰ ਕਰਦੀਆਂ ਇੱਥੇ ਕੁਝ ਨਹੀਂ।
ਹਾਂਜੀ, ਬਿਲਕੁਲ ਬਿਲਕੁਲ ਮੈਮ, ਬਿਲਕੁਲ ਇਸੇ ਤਰ੍ਹਾਂ ਹੀ ਹੈ ਜੀ।
ਹਾਂਜੀ।
ਐਜੂਕੇਸ਼ਨ ਵੱਲ ਕੋਈ ਜਾਂਦਾ ਨਹੀਂ ਮੈਮ, ਅੱਜ ਕੱਲ੍ਹ ਕੋਈ ਐਜੂਕੇਸ਼ਨ ਦੀ ਗੱਲ ਨਹੀਂ ਕਰਦਾ, ਸਿਰਫ ਧਰਮਾਂ ਦੀ ਗੱਲ ਕਰਦੇ ਨੇ।
ਹੂੰ ਹੂੰ
ਐਡੇ ਐਡੇ ਰਾਮ ਮੰਦਿਰ ਬਣ ਗਏ, ਕੋਈ ਐਜੂਕੇਸ਼ਨ ਵੱਲ ਕੋਈ ਗਿਆ ਹੀ ਉੱਥੇ?
ਬਿਲਕੁਲ ਜੀ, ਬਿਲਕੁਲ।
ਉੱਥੇ ਐਜੂਕੇਸ਼ਨ ਦਾ ਮੰਦਿਰ ਵੀ, ਮੰਦਿਰ ਦੀ ਥਾਂ ਤੇ ਆਪਾਂ ਸਕੂਲ ਵੀ ਖੋਲ ਸਕਦੇ, ਉੱਥੇ ਪੜ੍ਹਦੇ ਬੱਚੇ ਤਾਂ ਬਹੁਤ ਕੁਝ ਬਦਲ ਜਾਂਦਾ।
ਹੂੰ ਬਿਲਕੁਲ, ਉਹੀ ਹੈ ਕਿ ਦੇਖੋ, ਜੇਕਰ ਸਿੱਖਿਆ ਦੀ ਇੱਕ ਪ੍ਰਣਾਲੀ ਵਜੋਂ ਸੋਚ ਕੇ ਇੱਥੇ ਕੰਮ ਕੀਤੇ ਜਾਣ ਤਾਂ ਮੈਨੂੰ ਲੱਗਦਾ ਕਿ ਦੇਸ਼ ਬਹੁਤ ਤਰੱਕੀ ਕਰ ਲੇਗਾ। ਪਰ ਇੱਥੇ ਇਹੀ ਸਭ ਚੀਜ਼ਾਂ ਨੇ ਕਿ ਆਪਣਾ ਦੇਸ਼ ਜਿਹੜਾ ਹੈ ਧਰਮਾਂ ਦੇ ਵਿੱਚ, ਹਾਲਾਂਕਿ ਆਪਣੇ ਦੇਸ਼ ਦੇ ਵਿੱਚ ਬਹੁਤ ਸਾਰੇ ਧਰਮ ਨੇ ਤੇ ਧਰਮਾਂ ਦੇ ਪਿੱਛੇ ਜਿਹੜੇ ਕਿਤੇ ਨਾ ਕਿਤੇ ਲੋਕ ਲੜਦੇ ਨਜ਼ਰ ਵੀ ਆਉਂਦੇ ਨੇ, ਪਰ ਜੇਕਰ ਇੱਥੇ ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਸੁਧਾਰ ਕੀਤਾ ਜਾਏ ਤਾਂ ਦੇਸ਼ ਦੇ ਵਿੱਚ ਅਜਿਹੇ ਜਿਹੜੇ ਹਾਲਾਤ ਨੇ ਉਹ ਨਾ ਬਣਨ।
ਬਿਲਕੁਲ, ਦੇਖੋ ਮੈਡਮ, ਨਸ਼ਾ ਫ੍ਰੀ ਦਿੱਤਾ ਜਾਂਦਾ ਉੱਥੇ, ਸਿੱਖਿਆ ਲਈ ਕਿਤਾਬਾਂ ਫ੍ਰੀ ਨਹੀਂ ਦਿੱਤੀਆਂ ਜਾਂਦੀਆਂ।
ਹੂੰ ਜੀ ਜੀ, ਬਿਲਕੁਲ ਬਿਲਕੁਲ। ਹਾਂਜੀ ਮਾਲਵਿੰਦਰ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਜਿਵੇਂ ਵੀਰ ਜੀ ਕਹਿ ਰਹੇ ਨੇ, ਕਿਸੇ ਮੰਤਰੀ ਦਾ ਕਿਤੇ ਸਕੂਲ ਦੇ ਵਿੱਚ ਸਿਆਲ ਦੇ ਵਿੱਚ ਕੋਈ ਗਰੀਬ ਬੱਚੇ ਪੜ੍ਹਦੇ ਨੇ, ਕਿਸੇ ਨੂੰ ਕੋਟੀਆਂ, ਸਵਾਟਰ, ਕਿਤਾਬਾਂ ਵੰਡੀਆਂ ਨੇ ਇਹਨਾਂ ਨੇ?
ਹੂੰ ਜੀ ਜੀ ਜੀ, ਬਿਲਕੁਲ ਜੀ, ਬਿਲਕੁਲ।
ਤੇ ਦੇਖੋ ਬਾਕੀ ਗੱਲ ਇਹ ਹੈ, ਜਿਵੇਂ ਕੋਈ ਧਰਮ ਸਥਾਨਾਂ ਦੇ ਜਿੱਥੇ ਕੋਈ ਡੇਰਾਵਾਦ ਹੁੰਦਾ ਤਾਂ ਵੋਟਾਂ ਲੈਣ ਜਾਂਦੀਆਂ ਨੇ, ਡੇਰਿਆਂ ਦੇ ਪੈਰਾਂ 'ਚ ਬਹਿੰਦੇ ਨੇ ਜਾ ਜਾ ਇਹ।
ਹੂੰ
ਫਿਰ ਡੇਰੇ ਵਾਲੇ ਵੀਡੀਓ ਬਣਾ ਲੈਂਦੇ ਨੇ।
ਹਾਂਜੀ ਹਾਂਜੀ।
ਫਿਰ ਜੇ ਵੀਡੀਓ ਲੋਕਾਂ ਨੇ ਇਹਨਾਂ ਨੂੰ ਮੰਤਰੀਆਂ ਤੋਂ ਕੋਈ ਕੰਮ ਲੈਣਾ ਹੁੰਦਾ ਡੇਰੇ ਵਾਲੇ, ਫਿਰ ਇੱਕ ਵੀਡੀਓ ਵਾਇਰਲ ਦੱਸਦੇ ਨੇ ਵੀ ਆਹ ਵਾਇਰਲ ਕਰ ਦਾਂਗੇ ਤੁਹਾਡੇ ਬਾਰੇ, ਆਹ ਵਾਅਦਾ ਕਰਕੇ ਆਓ, ਫਿਰ ਉਹਦੇ ਪੈਰਾਂ 'ਚ ਜਾ ਕੇ ਗਿਰਦੇ ਨੇ ਇੱਕ ਵੋਟਾਂ ਪਿੱਛੇ।
ਹੂੰ
ਜਦੋਂ ਵੋਟਾਂ ਲੈ ਜਾਂਦੀਆਂ ਨੇ ਫਿਰ ਉਹ ਤੂੰ ਸੀ ਕੌਣ ਮੈਂ ਕੌਣ, ਜਿਹੜੇ ਡੇਰੇ ਵਾਲੇ ਇਹਨਾਂ ਨੂੰ ਮਹੀਨੇ ਦਿੰਦੇ ਨੇ ਉਹ ਡੇਰੇ ਵਾਲਿਆਂ ਦੇ ਫੇਰ ਪੈਰ ਚੁੰਮਦੇ ਨੇ ਇਹ ਜਾ ਕੇ।
ਹੂੰ
ਪਰ ਪਬਲਿਕ ਦੀ ਵਿਕਾਸ ਦੇ ਕੰਮਾਂ ਦੇ ਤਾਂ ਕੋਈ ਮੁੱਦਾ ਕਿਸੇ ਵੀ ਪਾਰਟੀ ਦਾ ਨਾ ਮਹਿੰਗਾਈ ਦੇ ਵਾਸਤੇ ਇਹਨਾਂ ਨੇ ਕਦੇ ਵੀ ਉਠਾਉਂਦੇ।
ਹੂੰ
ਜਦੋਂ ਮੁੱਦਾ ਜਦੋਂ ਵੋਟਾਂ ਪੈ ਜਾਂਦੀਆਂ ਨੇ ਉਦੋਂ ਇਹੋ ਜਿਹੇ ਧਰਮਾਂ ਦੀਆਂ ਗੱਲਾਂ ਲੈ ਆਉਂਦੇ ਨੇ, ਅਸੀਂ ਨਸ਼ਾ ਛੁਡਾ ਦਾਂਗੇ, ਅਸੀਂ ਸਕੂਲਾਂ ਸੁਧਾਰ ਕਰਾ ਦਾਂਗੇ, ਉਹੀ ਗੱਲਾਂ ਦਾ ਕੜਾਹ ਬਣਾ ਲਾਂਦੇ ਨੇ ਜੀ।
ਜੀ।
ਹੁਣ ਪਰ ਲੋਕ ਆ ਤੁਹਾਡੇ ਜਿਹੇ ਜਿਹੇ ਚੈਨਲ ਨੇ, ਇਹਨਾਂ ਦੇ ਉੱਤੇ ਸਾਨੂੰ ਵੀ ਕੁਛ ਬਹੁਤ ਕੁਛ ਸਿੱਖਣ ਨੂੰ ਤੇ ਦੇਖਣ ਨੂੰ ਮਿਲਦਾ, ਤੇ ਤੁਹਾਡੇ ਜਿਹੜਾ ਚੈਨਲ ਹੈ ਇਹਦੇ ਅਸਰ ਵੀ ਜ਼ਰੂਰ ਪੈਂਦਾ ਸਰਕਾਰਾਂ ਦੇ ਉੱਤੇ।
ਬਿਲਕੁਲ ਜੀ, ਬਿਲਕੁਲ। ਹੂੰ
ਜਦੋਂ ਤੁਸੀਂ ਲਾਈਵ ਜੁੜਦੇ ਹੋ, ਬਹੁਤ ਉਹ ਇੱਕ ਭਾਜੀ ਜੁੜਦੇ ਹੁੰਦੇ ਤੇ ਆਪਣੇ ਬਾਹਰੋਂ ਪਤਾ ਨੀ ਅਮਰੀਕਾ 'ਚੋਂ ਜੁੜਦੇ ਹੁੰਦੇ ਤੇ ਉਹਨਾਂ ਨਾਲ ਮੇਰੇ ਨਾਲ ਕਦੇ ਹੁਣ ਗੱਲ ਨਹੀਂ ਹੋਈ।
ਜੀ। ਹਾਂਜੀ ਹਾਂਜੀ। ਹੂੰ
ਉਹ ਵੀ ਇਹੀ ਲੈ ਕੇ ਆਉਂਦੇ ਤੇ ਵੀ ਸਾਡੇ ਜਿਹੜੇ ਬੱਚੇ ਨੇ ਇਹਨਾਂ ਨੂੰ ਕੁਛ ਦੀਂਹਦਾ ਨਹੀਂ ਆਉਣ ਵਾਲੇ ਟਾਈਮ 'ਚ, ਤਾਂ ਹੀ ਬਾਹਰਲੇ ਮੁਲਕਾਂ ਨੂੰ ਭੱਜਦੇ ਨੇ, ਜ਼ਮੀਨਾਂ ਵੇਚ ਕੇ ਜਾਂਦੇ ਨੇ, ਚਾਹੇ ਕੋਈ ਆਪਦੇ ਮਾਂ-ਬਾਪ ਦੇ ਗਹਿਣੇ ਗੱਟੇ ਵੇਚ ਕੇ ਇੱਥੇ ਵਿਕਾਸ ਦੇ ਲਈ ਇਹਨਾਂ।
ਹੂੰ ਬਿਲਕੁਲ ਜੀ, ਬਿਲਕੁਲ। ਆਪਣੇ ਨਾਲ ਇੱਕ ਹੋਰ ਕਾਲਰ ਜੁੜਨ ਲੱਗੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਰਜਿੰਦਰ ਜੀ।
ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਫਿਰ ਤੋਂ ਇੱਕ ਵਾਰ ਕਿ ਲੁੱਟ ਖੋਹ ਦੀਆਂ ਵਾਰਦਾਤਾਂ ਕਿਉਂ ਦਿਨੋ ਦਿਨ ਵੱਧਦੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਕਿਉਂਕਿ ਮੈਡਮ ਜਦੋਂ ਪੁਲਿਸ ਦੀ ਗਿਣਤੀ ਵਧੀ ਜਾਊ ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧੀਆਂ ਜਾਣਗੀਆਂ, ਕਿਉਂਕਿ ਇੱਕ ਪੁਲਿਸ ਵਾਲੇ ਕੋਲੇ ਇੱਕ ਬੰਦਾ ਤਾਂ ਲਗਭਗ ਹੁੰਦਾ ਹੈ, ਉਹਦਾ ਖਰਚਾ ਵਰਚਾ ਚਲਾਉਣ ਵਾਸਤੇ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ।
ਉਹ ਇੱਕ ਵਿਹਲੜ ਲੁੱਟ ਖੋਹ ਕਰਨ ਵਾਲਾ, ਨਸ਼ੇ ਕਰਨ ਵਾਲਾ, ਨਸ਼ਾ ਵੇਚਣ ਵਾਲਾ, ਕਿਉਂਕਿ ਇਹਨਾਂ ਦੀ ਪੁਲਿਸ ਦੀ ਮਜਬੂਰੀ ਹੁੰਦੀ ਹੈ ਮੈਡਮ, ਜਿਹੜੇ ਜਿੰਨੇ ਵੀ ਇਹ ਕੇਸ ਪਾਉਂਦੇ ਨੇ ਉਹਦੇ 'ਚ ਇੱਕ ਕੇਸ ਪ੍ਰਾਈਵੇਟ, ਉਹਦੇ ਵਿੱਚ ਪ੍ਰਾਈਵੇਟ ਬੰਦੇ ਦੀ ਗਵਾਹੀ ਪਾਉਣੀ ਜ਼ਰੂਰੀ ਹੁੰਦੀ ਹੈ।
ਜੀ। ਹੂੰ। ਹਾਂਜੀ। ਹੂੰ।
ਆਮ ਪ੍ਰਾਈਵੇਟ ਬੰਦਾ ਗਵਾਹੀ ਨਹੀਂ ਪਾਉਂਦਾ।
ਜੀ।
ਇਹ ਕੋਈ ਐ ਨਹੀਂ ਹੈ ਵੀ ਬੇਰੁਜ਼ਗਾਰੀ, ਇਹ ਪੁਲਿਸ ਵਾਲਿਆਂ ਦੇ ਟਾਊਟ ਹੁੰਦੇ ਨੇ, ਪੁਲਿਸ ਵਾਲਿਆਂ ਦੇ ਤਿਆਰ ਕੀਤੇ ਹੁੰਦੇ ਨੇ, ਪੁਲਿਸ ਵਾਲਿਆਂ ਨੇ ਇਹਨਾਂ ਨੂੰ ਅਧਿਕਾਰ ਦਿੱਤੇ ਹੁੰਦੇ ਨੇ, ਕਿਹਾ ਹੁੰਦਾ ਵੀ ਇਹ ਸਾਡਾ ਬੰਦਾ, ਤੂੰ ਮਾੜਾ ਮੋਟਾ ਇਹੋ ਜਿਹਾ ਕੁਛ ਕਰ ਲੈ, ਕਿਤੋਂ ਮਾੜਾ ਮੋਟਾ ਲੁੱਟ ਖੋਹ ਕਰ ਲੈ, ਕੋਈ ਨਸ਼ਾ ਵੇਚ ਲੈ।
ਹੂੰ। ਬਿਲਕੁਲ। ਬਿਲਕੁਲ, ਜਦੋਂ ਤੱਕ ਡਿਪਾਰਟਮੈਂਟਸ 'ਚ ਜਾਂ ਕਾਨੂੰਨ 'ਚ ਜਿਹੜੀ ਸਖਤਾਈ ਨਹੀਂ ਵਰਤੀ ਜਾਂਦੀ, ਉਦੋਂ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਠੱਲ ਪੈ ਹੀ ਨਹੀਂ ਸਕਦੀ।
ਹਾਂਜੀ, ਇਹ ਸਖਤਾਈ ਇਹਨਾਂ ਤੇ ਹੁੰਦੀ ਨਹੀਂ, ਕਿੰਨੀ ਮਰਜ਼ੀ ਹੋਰ ਪਬਲਿਕ ਤੇ ਸਖਤਾਈ ਹੋ ਜੂ, ਜਿਹੜਾ ਟਾਊਟ ਮਹਿਕਮਾ ਹੁੰਦਾ ਉਹਦੇ ਤੇ ਸਖਤਾਈ ਨਹੀਂ ਹੁੰਦੀ।
ਹੂੰ। ਜੀ।
ਟਾਊਟ ਮਹਿਕਮਾ ਤਾਂ ਵਾਧਾ ਫੁੱਲਦਾ ਹੁੰਦਾ, ਕਿਉਂਕਿ ਉਹਨਾਂ ਨੂੰ ਜ਼ਰੂਰਤ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਮੰਨ ਲਓ ਇੱਕ ਥਾਣੇ ਦੇ ਵਿੱਚ 5-7 ਕੇਸ ਪਾਤੇ, ਉਹਨਾਂ ਨੂੰ 5-7 ਬੰਦਿਆਂ ਦੀ ਜ਼ਰੂਰਤ ਹੈ।
ਹੂੰ। ਜੀ। ਹੂੰ।
ਹੁਣ ਉੱਥੇ ਕੋਈ ਸ਼ਰਮੇ ਵਰਗੇ ਦਾ ਜਾਂ ਮੇਰੇ ਵਰਗਾ ਤਾਂ ਗਵਾਹੀ ਪਾਉਣ ਜਾਂਦਾ ਨਹੀਂ, ਉਹ ਉਹਨਾਂ ਬੰਦਿਆਂ ਨੂੰ ਉਹਦੀ ਫੋਨ ਕਰ ਦਿੰਦੇ ਨੇ ਵੀ ਆ ਕੇ ਕਰਾਂ ਦਸਤਖਤ ਕਰ ਜਾ ਜਾਂ ਅੰਗੂਠਾ ਕਰ ਜਾ ਤੇ ਆਪਦਾ ਮੌਜਾਂ ਕਰ, ਜਾ ਖੋ ਖਾ ਵੇਚ ਖਰੀਦ, ਕੁਛ ਮਰਜ਼ੀ ਕਰ।
ਹੂੰ। ਜੀ।
ਮਤਲਬ ਇਹ ਇਸ ਚੀਜ਼ ਦੀ ਇੱਕ ਪੈਦਾਇਸ਼ ਹੈ, ਥਾਣੇ ਪੁਲਿਸ ਦੀ ਇਹ ਪੈਦਾਇਸ਼ ਹੈ, ਲੁੱਟਾਂ ਖੋਹਾਂ ਕਰਨ ਵਾਲਾ ਗਰੋਹ ਪੈਦਾ ਤਿਆਰ ਕਰਨਾ।
ਬਿਲਕੁਲ। ਹੂੰ। ਬਿਲਕੁਲ, ਬਿਲਕੁਲ, ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਸਰਕਾਰਾਂ ਨੂੰ ਵੀ ਜ਼ਰੂਰਤ ਹੈ।
ਇਹ ਕੋਈ ਨਾ ਤਾਂ ਬੇਰੁਜ਼ਗਾਰੀ। ਹਾਂਜੀ, ਜੇ ਨਸ਼ੇ ਨਾਲ ਮੈਡਮ, ਜੇ ਨਸ਼ੇ ਵਾਲਿਆਂ ਦਾ ਕੰਮ ਹੋਵੇ ਤਾਂ ਨਸ਼ਾ Punjab ਦਾ ਤਾਂ ਪੰਜਵਾਂ ਛੇਵਾਂ ਨੰਬਰ ਹੈ।
ਹੂੰ। ਹੂੰ।
ਅਸਾਮ ਦੇ ਵਿੱਚ ਨਸ਼ਾ ਵੱਧ ਹੈ।
ਜੀ।
ਅਸਾਮ ਦੇ ਵਿੱਚ 26.3% ਲੇਡੀਜ਼ ਵੀ ਨਸ਼ਾ ਕਰਦੀ ਹੈ।
ਹੂੰ। ਬਿਲਕੁਲ, ਬਿਲਕੁਲ।
Punjab ਦੇ ਵਿੱਚ ਤਾਂ ਸਾਰੀ 30,000 ਲੇਡੀਜ਼ ਹੈ ਜਿਹੜੀ ਨਸ਼ਾ ਕਰਦੀ ਹੈ।
ਜੀ।
ਅਸਾਮ ਦੇ ਵਿੱਚ 26.3% ਹੈ, ਤੇਲੰਗਾਨਾ 'ਚ ਹੈ, ਗੋਆ 'ਚ ਹੈ, ਆਂਧਰਾ ਪ੍ਰਦੇਸ਼ 'ਚ ਹੈ, ਬੰਗਾਲ ਦੇ ਵਿੱਚ 80% ਲੋਕ ਨਸ਼ਾ ਕਰਦੇ ਨੇ।
ਹੂੰ।
ਸਾਡੇ ਆਪਦੀ
ਪਰ ਉਹੀ ਹੈ ਕਿ ਦੇਖੋ, ਜੇਕਰ ਕਿਸੇ ਸੂਬੇ ਦੀ ਸਭ ਤੋਂ ਪਹਿਲਾਂ ਨਸ਼ਿਆਂ ਦੇ ਵਿੱਚ ਗੱਲ ਆਉਂਦੀ ਹੈ ਤਾਂ ਇੱਥੇ ਸਿਰਫ Punjab ਹੀ ਕਿਉਂ?
Punjab ਮੈਡਮ, Punjab ਨੂੰ ਬਦਨਾਮ ਕਰਤਾ।
ਹੂੰ।
Punjab ਦੇ ਵਿੱਚ ਕਾਹਨ ਐਡੀ ਗੱਲ ਕਿਤੇ।
ਜੀ।
ਹੁਣ ਤੁਸੀਂ ਲਾਓ ਵੀ ਵਿਆਹ ਆਪਣੇ ਨਾਲ ਯੂਪੀ ਹੈ, ਸੰਨਿਆਸੀ ਬੰਦਾ ਮੁੱਖ ਮੰਤਰੀ ਹੈ, 50,000 ਕਰੋੜ ਰੁਪਏ ਦਾ ਨਸ਼ਾ ਵੇਚੂਗਾ।
ਹੂੰ। ਜੀ। ਹਾਂਜੀ।
ਕਦੇ ਯੂਪੀ 'ਚ ਸੁਣਿਆ ਆਪਾਂ ਵੀ ਨਸ਼ਾ ਨਸ਼ਾ ਨਸ਼ਾ?
ਹੂੰ।
ਆਪਣੇ 10,500 ਕਰੋੜ ਰੁਪਏ ਦਾ ਨਸ਼ਾ ਵਿਕੂਗਾ। ਔਰ Punjab ਨੂੰ ਬਦਨਾਮ ਇੰਨਾ ਕਰਤਾ ਹੱਦ ਤੋਂ ਵੱਧ।
ਹੂੰ। ਜੀ, ਬਿਲਕੁਲ।
ਮੇਰਾ ਕਹਿਣ ਤੋਂ ਭਾਵ ਮੈਡਮ ਇਹ ਹੈ ਵੀ ਜੇ ਨਸ਼ੇ ਦੀ ਤਹਿ ਤੱਕ ਜਾਣਾ ਹੋਵੇ ਤਾਂ ਸਰਕਾਰੇ ਦਰਬਾਰੇ ਜਾ ਕੇ ਪੈੜਾਂ ਜਾਣਗੀਆਂ।
ਹੂੰ। ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਕੋਈ ਇਸ ਗੱਲ ਨੂੰ ਨਹੀਂ ਕਰਦਾ। ਇਸ ਗੱਲ ਦਾ ਕੋਈ ਵੀ ਗੱਲ ਹੈ, ਕੋਈ ਹੋਰ ਤੁਸੀਂ ਲਾਓ, ਨਸ਼ੇ ਨਾਲ ਰੋਜ਼ 2 ਜਾਂ 3 ਮੌਤਾਂ ਹੁੰਦੀਆਂ ਨੇ।
ਹੂੰ। ਜੀ।
ਮੰਨ ਲਓ ਜਿਹੜੇ ਆਪਣੇ ਐਕਸੀਡੈਂਟ ਨਾਲ 5000 ਬੰਦੇ ਦੀ ਡੈਥ ਹੁੰਦੀ ਹੈ ਇੱਕ ਸਾਲ ਦੇ ਵਿੱਚ, ਮਤਲਬ 15 ਬੰਦਿਆਂ ਦੀ ਐਵਰੇਜ ਪੈਂਦੀ ਹੈ।
ਹੂੰ। ਜੀ, ਜੀ, ਜੀ। ਹੂੰ।
ਕਿਉਂ ਨਹੀਂ ਉਹਦੀਆਂ ਗੱਲਾਂ ਹੁੰਦੀਆਂ?
ਜੀ।
ਹਾਂਜੀ।
ਕੈਂਸਰ ਦੇ ਨਾਲ 65-70 ਬੰਦੇ ਮਰਦੇ ਨੇ, ਉਹਨਾਂ ਦੀਆਂ ਰੋਜ਼ ਗੱਲਾਂ ਕਿਉਂ, ਉਹਦੀਆਂ ਗੱਲਾਂ ਕਿਉਂ ਨਹੀਂ ਹੁੰਦੀਆਂ?
ਹੂੰ। ਬਿਲਕੁਲ ਉਹੀ ਹੈ ਕਿ ਜੋ ਸਮਾਜ ਦੇ ਲਈ ਚੰਗੇ ਮੁੱਦੇ ਨੇ ਉਹਨਾਂ ਦੇ ਉੱਤੇ ਕੋਈ ਗੱਲ ਕਰਨਾ ਹੀ ਨਹੀਂ ਚਾਹੁੰਦਾ।
ਹਰ ਇੱਕ ਚੀਜ਼ ਦੇ ਉੱਤੇ ਪਰਦਾ ਪਾਉਣ ਦਾ ਇੱਕ ਇਹਨਾਂ ਨੂੰ ਵਧੀਆ ਇਹ ਸਾਧਨ ਮਿਲ ਗਿਆ, ਨਸ਼ਾ।
ਹੂੰ। ਜੀ।
ਝੂਠੇ ਪਰਚੇ ਪਾਉਣ ਦੇ, ਜਿਹਦੇ ਨਾਲ ਲੱਗਦੀ ਨਹੀਂ ਉਹਨੂੰ ਫਸਾਉਣਾ, ਮਤਲਬ ਇਸ ਤਰ੍ਹਾਂ ਦੇ ਜਿਹੜਾ ਕੰਮ ਹੈ ਉਹ ਕਰੀ ਜਾਂਦੇ।
ਹੂੰ।
ਹੁਣ ਤੁਸੀਂ ਲਾਓ, ਪਿਛਲੀਆਂ 10 ਸਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਥਕ ਸਰਕਾਰ ਸੀ, 70,000 ਕਰੋੜ ਰੁਪਏ ਦਾ ਨਸ਼ਾ ਵੇਚਿਆ ਉਹਨਾਂ ਨੇ।
ਜੀ। ਬਿਲਕੁਲ।
ਨਸ਼ੇ ਤੋਂ ਬਿਨਾਂ ਸਰਕਾਰ ਮੈਨੂੰ ਦੱਸੋ ਤਾਂ ਸਹੀ ਵੀ ਕਿਹੜੀ ਚੱਲਦੀ ਹੈ, ਕੋਈ ਪਤਾ ਤਾਂ ਲੱਗੇ।
ਬਿਲਕੁਲ ਜੀ, ਬਿਲਕੁਲ। ਉਹੀ ਗੱਲ ਅਸੀਂ ਇੱਥੇ ਕਰ ਰਹੇ ਸੀ ਕਿ ਕਿਤੇ ਨਾ ਕਿਤੇ ਸਰਕਾਰਾਂ ਦਾ ਵੀ ਨਸ਼ੇ ਦੇ ਨਾਲ ਹੀ ਇੱਥੇ ਪੂਰਤੀ ਪੈਂਦੀ ਹੈ।
ਹਰਿਆਣੇ ਦੇ ਵਿੱਚ ਵੀ ਆ 7000 ਰੁਪਏ ਦਾ ਨਸ਼ਾ, 7000 ਕਰੋੜ ਰੁਪਏ ਦਾ ਨਸ਼ਾ।
ਹਾਂਜੀ। ਹੂੰ।
ਗੱਲ ਕਰੋ, ਉੱਥੇ ਨਸ਼ਾ ਨਸ਼ਾ ਨਹੀਂ ਹੁੰਦਾ। ਆਪਾਂ ਨੂੰ ਪੰਜਾਬੀਆਂ ਦੀ ਇਹ ਆਪਣੀ ਖਾਸੀਅਤ ਹੈ ਵੀ ਆਪਾਂ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਆਪਾਂ ਆਪ ਹੀ ਰੋਲ ਅਦਾ ਕਰ ਦਿੰਦੇ ਹਾਂ।
ਜੀ। ਬਿਲਕੁਲ ਜੀ, ਬਿਲਕੁਲ।
ਵੱਡੀ ਬਾਤ ਦਾ ਬਤੰਗੜ ਬਣਾ ਕੇ ਇਹ ਚੀਜ਼ ਨੂੰ ਸੰਕੋਚ ਕਰਨਾ ਪਊ।
ਹੂੰ।
ਵੈਸੇ ਪੰਜਾਬ ਤਾਂ ਗੁਰਾਂ ਦੀ ਧਰਤੀ ਹੈ, ਰੱਬ ਦੇ ਨਾਂ ਤੇ ਜਿਉਂਦਾ ਹੈ, ਐਡਾ ਉਹ ਗੱਲ ਨਹੀਂ ਹੈਗੀ ਜਿੰਨੀ ਹੋਰਾਂ ਥਾਵਾਂ ਤੇ। ਹੋਰਾਂ ਥਾਵਾਂ ਤੇ ਤਾਂ ਬਹੁਤ ਜ਼ਿਆਦਾ ਆ। ਮੈਂ ਅੰਕੜੇ ਦੇ ਸਕਦਾ, ਅਮਰੀਕਾ ਦੇ ਅੰਕੜੇ ਵੀ ਮੈਂ ਦੇ ਦੂੰਗਾ।
ਜੀ। ਜੀ, ਜੀ, ਜੀ।
ਅਮਰੀਕਾ ਨਾਲੋਂ ਵੱਧ ਸਿਕਿਉਰਿਟੀ ਨਹੀਂ, ਉੱਥੋਂ ਨਾਲੋਂ ਫੋਰਸ ਵੱਧ ਨਹੀਂ, ਉੱਥੋਂ ਨਾਲੋਂ ਸਾਧਨ ਸੰਪੰਨ ਨਹੀਂ।
ਹੂੰ।
ਗੱਲ ਕਰ ਨਸ਼ੇ ਨਾਲੋਂ ਉੱਥੇ ਆਪਣੇ ਨਾਲੋਂ ਕਈ ਗੁਣਾ ਜ਼ਿਆਦਾ ਬੰਦਾ ਮਰਦਾ।
ਜੀ, ਬਿਲਕੁਲ।
ਨਸ਼ੇ ਦਾ ਕੰਮ ਰਾਸ਼ਟਰਪਤੀ ਆ ਉੱਥੋਂ ਦਾ ਬਾਈਡਨ, ਬਾਈਡਨ ਦੇ ਮੁੰਡੇ ਤੇ ਪਰਚਾ ਪੈ ਕੇ ਉਹਨੂੰ ਸਜ਼ਾ ਹੋ ਗਈ
ਹੂੰ। ਹੂੰ।
ਨਜਾਇਜ਼ ਹਥਿਆਰਾਂ ਦੀ ਤੇ ਨਸ਼ੇ ਦੀ। ਹੰਟਰ ਬਾਈਡਨ ਹੈ ਉਹਦਾ ਨਾਂ, ਉਹਨੂੰ ਸਜ਼ਾ ਹੋ ਗਈ।
ਜੀ, ਜੀ, ਜੀ। ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਰਜਿੰਦਰ ਜੀ, ਆਪਣੇ ਦੇਸ਼ ਦੇ ਵਿੱਚ ਜੇਕਰ ਇਹਨਾਂ ਚੀਜ਼ਾਂ ਦੇ ਉੱਤੇ ਠੱਲ ਪੈਣੀ ਹੈ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੀਆਂ ਘਟਨਾਵਾਂ ਨੇ ਸਰਕਾਰ ਦੇ ਹੱਥ ਤੋਂ ਬਿਨਾਂ ਹੁੰਦੀਆਂ ਨਹੀਂ।
ਹੂੰ। ਜੀ।
ਸਰਕਾਰ ਪੰਜਾਬ ਨੂੰ ਬਦਨਾਮ ਕਰਨ ਦੇ ਬਾਰੇ, ਪੰਜਾਬ ਦੇ ਲੋਕਾਂ ਨੂੰ, ਪੰਜਾਬੀਅਤ ਨੂੰ ਬਦਨਾਮ ਕਰਨ ਦੇ ਬਾਰੇ ਇਹ ਇਸ ਨੂੰ ਬਦਨਾਮ ਕਰੀ ਜਾਂਦੇ ਨੇ, ਜਿਹਦਾ ਬਹੁਤ ਦੁੱਖ ਆਉਂਦਾ।
ਹੂੰ।
ਇਹ ਐਡੀ ਗੱਲ ਨਹੀਂ ਹੈਗੀ ਜਿੱਡੀ ਗੱਲ ਬਣਾਈ ਜਾਂਦੀ ਹੈ। ਨਾ ਕੋਈ ਬਾਰਡਰ ਹੈ, ਨਾ ਕੋਈ ਬਾਰਡਰ ਤੋਂ ਕੁਛ ਆਉਂਦਾ ਹੈ।
ਹੂੰ।
50 ਕਿਲੋਮੀਟਰ ਤੱਕ ਫੋਰਸ ਹੈ, ਉਹਨਾਂ ਤੱਕ ਬੈਠ ਮੈਡਮ, ਇੱਕ ਡਰੋਨ ਭੱਜ ਨਹੀਂ ਸਕਦਾ ਉੱਥੇ ਤੱਕ ਵੀ ਅੱਜ ਕੇ ਫੜਾ ਜੂਗਾ।
ਜੀ। ਹਾਂਜੀ। ਬਿਲਕੁਲ ਜੀ, ਬਿਲਕੁਲ।
ਮਤਲਬ ਠੀਕ ਹੈ, ਬਦਨਾਮ ਕਰਨ ਇਸ ਗੱਲ ਤੋਂ ਇਹਨਾਂ ਨੂੰ ਸਰਕਾਰਾਂ ਨੂੰ ਬਾਜ ਆਉਣਾ ਪਊ, ਨਹੀਂ ਸਮਾਂ ਜਦੋਂ ਹੱਥੋਂ ਲੰਘ ਗਿਆ ਪੰਜਾਬ ਕੰਗਾਲ ਹੋ ਜਾਊਗਾ।
ਹੂੰ। ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਠੀਕ ਹੈ ਮੈਡਮ, thank.
ਹਾਂਜੀ ਸੰਦੀਪ ਜੀ, ਇੱਥੇ ਕੁਝ ਕਹਿਣਾ ਚਾਹੋਗੇ?
ਹਾਂਜੀ ਮੈਮ, ਜਿਵੇਂ ਭਾਈ ਸਾਹਿਬ ਨੇ ਕਿਹਾ ਜੀ, ਪੰਜਾਬ, ਸਾਡਾ ਪੰਜਾਬ ਮੂਹਰੇ ਕੀਤਾ ਜਾਂਦਾ ਨਸ਼ਿਆਂ ਦੇ ਪਿੱਛੇ, ਲੁੱਟ ਖੋਹਾਂ ਦੇ ਪਿੱਛੇ ਸਾਡੇ ਪੰਜਾਬ ਨੂੰ ਮੂਹਰੇ ਕਰਿਆ ਜਾਂਦਾ।
ਹੂੰ। ਹਾਂਜੀ। ਬਿਲਕੁਲ ਜੀ, ਬਿਲਕੁਲ। ਹੂੰ। ਜੀ।
ਹਾਲਾਂਕਿ ਇਹ ਚੀਜ਼ ਨੂੰ ਰੋਕ ਪਾ ਸਕਦੇ, ਪੰਜਾਬ ਤੇ ਰੋਕ ਪੈ ਸਕਦੀ ਆ, ਪੰਜਾਬ ਨੂੰ ਵੱਧ ਤੋਂ ਵੱਧ
ਬਿਲਕੁਲ ਜੀ, ਬਿਲਕੁਲ। ਪਰ ਜੇਕਰ ਸਰਕਾਰਾਂ ਇਸ ਤੇ ਕੰਮ ਕਰਨਾ ਚਾਹਣ ਤਾਂ ਕਰ ਸਕਦੀਆਂ ਨੇ, ਪਰ ਕਰਦੀਆਂ ਨਹੀਂ।
ਕਰ ਸਕਦੀਆਂ ਨੇ।
ਜੀ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਹਾਂਜੀ ਹਾਂਜੀ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਸੀ ਕਿ ਕਿਉਂ ਵੱਧ ਰਹੀ ਹੈ ਦਿਨੋ ਦਿਨ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ। ਤਾਂ ਇਸ ਦੇ ਜਿਹੜੇ ਵੱਖ-ਵੱਖ ਪਹਿਲੂ ਨੇ ਅਸੀਂ ਤੁਹਾਨੂੰ ਉਹ ਵੀ ਦੱਸੇ ਨੇ ਕਿ ਕਿਸ ਤਰੀਕੇ ਦੇ ਨਾਲ ਕਾਰਨ ਇੱਥੇ ਬਣ ਜਾਂਦੇ ਨੇ, ਅਜਿਹੀਆਂ ਜਿਹੜੀ ਚੀਜ਼ਾਂ ਦੇ ਵਿੱਚ ਨੌਜਵਾਨ ਆਪਣੇ ਪੈ ਜਾਂਦੇ ਨੇ। ਤਾਂ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ? ਸਾਡੇ ਨਾਲ ਆਪਣੀ ਜਿਹੜੀ ਰਾਏ ਹੈ ਤੁਸੀਂ ਸਾਂਝੀ ਕਰ ਸਕਦੇ ਹੋ, ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਇੱਥੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨ।